ਆਪਣਾ?
ਸੁਖਵਿੰਦਰ ਕੌਰ ਜੀ।
ਅ, ਪਿੰਡ ਕਿਹੜਾ ਹੈਗਾ ਜੀ?
ਪਿੰਡ ਜੀ ਜਮਾਰ ਵਾਲਾ।
ਅੱਛਾ ਜੀ, ਜ਼ਿਲ੍ਹਾ ਜੀ?
ਜ਼ਿਲ੍ਹਾ ਸੰਗਰੂਰ।
ਇੱਕ ਮਾਤਾ ਜੀ, ਅ, ਤੁਹਾਨੂੰ ਅ, ਤਿੰਨ ਮਹੀਨੇ ਪਹਿਲਾਂ ਅਸੀਂ ਬੋਡੀ ਸਰਵਿਸ ਪੰਜ ਜੂਸ ਦੇ ਕੇ ਗਏ ਸੀਗੇ।
ਹਾਂਜੀ।
ਉਹ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤ ਆ ਗਈ ਸੀਗੀਆਂ?
ਦਿੱਕਤਾਂ ਜੀ ਹੁਣ ਮੇਰਾ ਪਹਿਲਾਂ ਹੱਡ ਗੋਡੇ ਜੇ ਬਾਹਲੇ ਦੁਖਦੇ ਸੀ।
ਅੱਛਾ ਜੀ।
ਵੀ ਹੁਣ ਮੈਂ ਜਿੱਦਣ ਦੀ ਸਮਝੋ ਉਹ ਦਵਾਈ ਮੈਂ ਸ਼ੁਰੂ ਕਰੀ ਹੈ ਵਰਤਣੀ, ਵੀ ਉਦੋਂ ਦੀ ਮੈਂ ਠੀਕ ਆਂਗੀ।
ਅੱਛਾ ਜੀ।
ਹੁਣ ਮੇਰੇ ਹੱਡ ਗੋਡੇ ਇੰਨੇ ਨਹੀਂ ਦੁਖਦੇ ਹੈਗੇ, ਵੀ ਹੁਣ ਘੱਟ ਦੁਖਦੇ ਨੇ।
ਅੱਛਾ ਜੀ। ਇੱਕ ਤੁਹਾਡਾ ਮਾਤਾ ਬੀ ਪੀ ਵੱਧਦਾ ਹੈਗਾ ਸੀਗਾ ਨਾ?
ਹਾਂ, ਇੱਕ ਮੇਰਾ ਬੀ ਪੀ ਵੱਧਦਾ ਜੀ, ਖੂਨ ਗਾੜਾ ਹੈਗਾ।
ਅੱਛਾ ਜੀ।
ਹਾਂ।
ਅਤੇ ਇਹ ਮਾਤਾ ਤੁਹਾਨੂੰ ਦਿੱਕਤਾਂ ਕਿੰਨੇ ਟਾਈਮ ਤੋਂ ਹੈਗੀ ਸੀਗੀਆਂ?
ਦਿੱਕਤ ਆ ਗਈ ਜੀ ਮੈਨੂੰ ਦਸ ਸਾਲ ਤੋਂ।
ਅਸੀਂ ਦਸ ਸਾਲ ਤੋਂ ਹੈਗੇ ਸੀਗੀਆਂ।
ਹਾਂ, ਦਸ ਸਾਲ ਤੋਂ ਆ ਰਹੀ ਹੈ।
ਤੁਸੀਂ ਦਵਾਈਆਂ ਖਾ ਰਹੇ ਸੀ, ਅ, ਤੁਹਾਨੂੰ ਕੋਈ ਹੱਲ ਨਹੀਂ ਮਿਲ ਰਿਹਾ ਸੀਗਾ?
ਦਵਾਈਆਂ ਜੀ ਮੈਂ ਬਾਹਰ ਬਥੇਰੀਆਂ ਬਹੁਤ ਖਾ ਹਟੀ ਦਵਾਈ, ਪਰ ਦਵਾਈ ਨਾਲ ਮੈਨੂੰ ਠੀਕ ਨਹੀਂ ਆਈ ਹੈਗੀ।
ਅੱਛਾ ਜੀ।
ਹੂੰ ਇਹ ਦਵਾਈ ਨਾਲ ਮੈਨੂੰ ਫਰਕ।
ਜਦੋਂ ਤੁਸੀਂ ਪੰਜ ਜੂਸ ਵਰਤੇ, ਬੋਡੀ ਸਰਵਿਸ ਪੈਕ ਵਰਤਿਆ, ਇਹਦਾ ਤੁਹਾਨੂੰ ਕਿੰਨਾ ਕੁ ਰਿਜ਼ਲਟ ਆਇਆ ਹੈਗਾ?
ਇਹਨਾਂ ਨਾਲ ਆ ਗਿਆ ਮੈਨੂੰ ਚਵਾਨੀ ਭਰ ਤਾਂ ਆ ਗਈ ਆ।
ਅੱਛਾ ਜੀ।
ਹਾਂ।
ਯਾਨੀ ਕਿ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਇਹਦੇ ਨਾਲ, ਪੰਜਾਹ ਪੈਸੇ ਫਰਕ ਹੋ ਗਿਆ ਤੁਹਾਨੂੰ।
ਹਾਂ, ਇਹਦੇ ਨਾਲ, ਹਾਂ ਜੀ, ਇਹਦੇ ਨਾਲ ਫਾਇਦਾ ਮੈਨੂੰ।
ਅੱਛਾ ਜੀ।
ਹਾਂ ਜੀ।
ਜਿਹੜੇ ਭੈਣ ਭਾਈ ਤੁਹਾਨੂੰ ਮਤਲਬ ਕਿ ਦੇਖਣਗੇ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ ਜੀ। ਉਹਨਾਂ ਨੂੰ ਇਹ ਸੁਨੇਹਾ ਦੇਵਾਂਗੇ ਵੀ ਜੀ ਵੀ ਉਹ ਦਵਾਈਆਂ ਸਮਝ ਵੀ ਉਹ ਦਵਾਈ ਠੀਕ ਹੈ, ਵੀ ਉਹ ਦਵਾਈਆਂ ਨਾਲ ਮੈਂ ਸੈੱਟ ਹੋ ਗਈ।
ਅੱਛਾ ਜੀ।
ਹੂੰ।
ਵੀ ਬੋਡੀ ਸਰਵਿਸ ਪੈਕ ਸਭ ਨੂੰ ਵਰਤਣਾ ਚਾਹੀਦਾ ਜੀ।
ਹਾਂ ਹਾਂ, ਵੀ ਬੋਡੀ, ਹਾਂ।
ਠੀਕ ਹੈ ਜੀ ਮਾਤਾ ਜੀ, ਧੰਨਵਾਦ ਜੀ।
ਹਾਂ।